ਗਰਮੀਆਂ ਦੇ ਵਿੱਚ ਗੱਲ ਕਰ ਲਈਏ ਤੇ ਸਭ ਤੋਂ ਜ਼ਿਆਦਾ ਵਰਤਿਆ ਜਾਂਦਾ ਆ ਨਾਰੀਅਲ ਪਾਣੀ, ਸਿਕੰਜਮੀ ਤੇ ਇਸ ਦੇ ਨਾਲ ਨਾਲ ਲੱਸੀ। ਪਰ ਤੁਹਾਨੂੰ ਕੀ ਜਾਣ ਕੇ ਤੁਸੀਂ ਬਿਲਕੁਲ ਹੈਰਾਨ ਹੋ ਜਾਓਗੇ, ਜਿੰਨੇ ਕੁ ਫਾਇਦੇ ਨਾਰੀਅਲ ਪਾਣੀ ਦੇ ਆ, ਉਸ ਤੋਂ ਜ਼ਿਆਦਾ ਵੱਧ ਨੁਕਸਾਨ ਨਾਰੀਅਲ ਪਾਣੀ ਦੇ ਆ। ਜੀ ਬਿਲਕੁਲ, ਤੁਸੀਂ ਸੁਣ ਕੇ ਹੈਰਾਨ ਤਾਂ ਹੋ ਹੀ ਗਏ ਹੋਵੋਗੇ, ਕਿਉਂਕਿ ਨਾਰੀਅਲ ਪਾਣੀ ਦੀ ਜਿੱਥੇ ਕਿ ਗੱਲ ਕਰ ਲਈਏ, ਸਾਡੇ ਸਰੀਰ ਦੇ ਵਿੱਚ ਪਾਣੀ ਦੀ ਕਮੀ ਨੂੰ ਪੂਰੀ ਕਰਦਾ ਹੈ, ਸਾਡੀ ਚਮੜੀ ਲਈ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ ਤੇ ਸਾਡੇ ਸਰੀਰ ਦੇ ਲਈ ਵੀ ਬਹੁਤ ਜ਼ਿਆਦਾ ਵਧੀਆ ਹੁੰਦਾ ਹੈ। ਪਰ ਕਿਤੇ ਨਾ ਕਿਤੇ ਦੇ ਨੁਕਸਾਨ ਦੀ ਗੱਲ ਕਰ ਲਈਏ ਤਾਂ ਬਿਲਕੁਲ ਇਹ ਸਰੀਰ ਦੇ ਵਿੱਚ ਨੁਕਸਾਨ ਵੀ ਜਿਹੜਾ ਹੈ ਕਰ ਸਕਦਾ ਹੈ। ਤੁਹਾਨੂੰ ਦੱਸ ਦਈਏ ਕਿ ਇੱਕ ਅਪਡੇਟ ਜਿਹੜੀ ਹੈ ਸਾਂਝੀ ਕੀਤੀ ਜਾ ਰਹੀ ਹੈ, ਜਿਸ ਦੇ ਵਿੱਚ ਨਾਰੀਅਲ ਪੀਣ ਦੇ ਨਾਲ ਇੱਕ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਜੀ ਬਿਲਕੁਲ, ਤੁਸੀਂ ਸਹੀ ਸੁਣ ਰਹੇ ਹੋ ਕਿ ਨਾਰੀਅਲ ਪਾਣੀ, ਯਾਨੀ ਕਿ ਜੇਕਰ ਤੁਸੀਂ ਨਾਰੀਅਲ ਪਾਣੀ ਇਸ ਤਰੀਕੇ ਨਾਲ ਪੀਂਦੇ ਹੋ ਤਾਂ ਬਿਲਕੁਲ ਤੁਹਾਨੂੰ ਤੁਹਾਡੀ ਜਾਨ ਤੋਂ ਵੀ ਹੱਥ ਖੋਣਾ ਪੈ ਸਕਦਾ ਹੈ। ਸੋ ਬਿਲਕੁਲ ਇਹੀ ਤੁਹਾਡੇ ਤੋਂ ਅਪੀਲ ਕੀਤੀ ਜਾਂਦੀ ਹੈ ਕਿ ਨਾਰੀਅਲ ਪਾਣੀ ਜੇਕਰ ਤੁਸੀਂ ਪੀ ਰਹੇ ਹੋ ਤਾਂ ਬਿਲਕੁਲ ਦੇਖ ਕੇ ਤੇ ਇਸ ਤਰੀਕੇ ਨਾਲ ਨਾ ਪੀਓ ਕਿ ਤੁਹਾਡੇ ਜਾਨ ਤੇ ਵੀ ਜਿਹੜਾ ਆ ਕਿਤੇ ਨਾ ਕਿਤੇ ਨੁਕਸਾਨ ਪਹੁੰਚ ਸਕਦਾ ਹੈ। ਸੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਨਾਰੀਅਲ ਪਾਣੀ, ਜਿੱਥੇ ਕਿ ਸਭ ਤੋਂ ਜ਼ਿਆਦਾ ਨਾਰੀਅਲ ਪਾਣੀ ਗਰਮੀਆਂ ਦੇ ਵਿੱਚ ਵਿਕਦਾ ਹੈ, ਅਸੀਂ ਦੇਖਦੇ ਕਿ ਬਾਜ਼ਾਰਾਂ ਦੇ ਵਿੱਚ ਆਮ ਤੌਰ ਤੇ ਨਾਰੀਅਲ ਪਾਣੀਆਂ ਦੇ ਜਿਹੜੇ ਰੇਹੜੀਆਂ ਲੱਗੀਆਂ ਹੁੰਦੀਆਂ ਨੇ, ਪਰ ਨਾਰੀਅਲ ਪਾਣੀ ਕਿੰਨੇ ਕੁ ਟਾਈਮ ਤੱਕ ਆਪਾਂ ਪੀ ਸਕਦੇ ਤੇ ਕਿਸ ਤਰੀਕੇ ਨਾਲ ਇਹਨੂੰ ਰੱਖ ਕੇ ਆਪਾਂ ਇਹਦੀ ਵਰਤੋਂ ਜਿਹੜੀ ਹੈ ਕਰ ਸਕਦੇ ਹਾਂ। ਤੁਹਾਨੂੰ ਦੱਸ ਦਈਏ ਕਿ ਕਾਫੀ ਜ਼ਿਆਦਾ ਨਾਰੀਅਲ ਪਾਣੀ ਦੇ ਵਿੱਚ ਇਲੈਕਟ੍ਰੋਨ ਪਾਈ ਜਾਂਦਾ ਹੈ, ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਲਾਭਦਾਇਕ ਹੁੰਦਾ ਹੈ ਤੇ ਸਾਡੇ ਸਰੀਰ ਦੇ ਲਈ ਕਾਫੀ ਜ਼ਿਆਦਾ ਕੰਮ ਕਰਦਾ ਹੈ। ਇਸ ਦੇ ਨਾਲ ਨਾਲ ਜਿਹੜਾ ਇੱਕ ਗੱਲ ਕਰ ਲਈਏ ਨਾਰੀਅਲ ਪਾਣੀ ਦੀ ਤਾਂ ਬਿਲਕੁਲ ਨਾਰੀਅਲ ਪਾਣੀ ਜਿਹੜਾ ਸਰੀਰ ਦੀ ਪਾਣੀ ਦੀ ਕਮੀ ਨੂੰ ਵੀ ਪੂਰੀ ਕਰਦਾ ਹੈ। ਪਰ ਉੱਥੇ ਹੀ ਇੱਕ ਖਬਰ ਜਿਹੜੀ ਹੈ ਸਾਂਝੀ ਕੀਤੀ ਜਾ ਰਹੀ ਹੈ, ਜਿੱਥੇ ਕਿ ਇੱਕ ਆਦਮੀ ਵੱਲੋਂ, ਇੱਕ ਸ਼ਖਸ ਵੱਲੋਂ ਜਿਹੜਾ ਹੈ ਨਾਰੀਅਲ ਪਾਣੀ ਪੀਤਾ ਜਾਂਦਾ ਹੈ ਤੇ ਉਸ ਤੋਂ ਬਾਅਦ ਉਸ ਦੀ ਅੱਧੀ ਰਾਤ ਦੇ ਵਿੱਚ ਹੀ ਜਿਹੜੀ ਹੈ ਉਹਦੀ ਡੈਥ ਹੋ ਜਾਂਦੀ ਹੈ। ਕਾਰਨ ਕੀ ਹੈ, ਤੁਹਾਨੂੰ ਦੱਸ ਦਿੰਦੇ ਆ ਕਿ ਨਾਰੀਅਲ ਪਾਣੀ ਕਿਸ ਤਰੀਕੇ ਨਾਲ ਪੀਣਾ ਚਾਹੀਦਾ ਹੈ। ਤੁਹਾਨੂੰ ਦੱਸ ਦਈਏ ਕਿ ਨਾਰੀਅਲ ਪਾਣੀ ਜੋ ਕਿ 3 ਤੋਂ 4 ਦਿਨ ਪੁਰਾਣਾ ਸੀਗਾ ਤੇ ਫਰਿੱਜ ਤੋਂ ਜਿਹੜਾ ਹੈ ਬਾਹਰ ਰੱਖਿਆ ਹੋਇਆ ਸੀਗਾ, ਉਸ ਵਿਅਕਤੀ ਵੱਲੋਂ ਨਾਰੀਅਲ ਪਾਣੀ ਨੂੰ ਜਿਹੜੇ ਪੀਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਹਾਲਾਂਕਿ ਨਾਰੀਅਲ ਪਾਣੀ ਜਿਹੜਾ ਹੈ ਪੂਰਾ ਨਹੀਂ ਪੀਤਾ, ਸਿਰਫ ਅੱਧੇ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਕਿ ਨਾਰੀਅਲ ਪਾਣੀ ਜਿਹੜਾ ਪੀ ਲਿਆ ਸੀਗਾ, ਪਰ ਜਿਸ ਦੇ ਕਾਰਨ ਉਸਦੇ ਸਰੀਰ ਦੇ ਵਿੱਚ ਹਾਲਤ ਜਿਹੜੀ ਹੈ ਉਹਦੀ ਖਰਾਬ ਹੋ ਗਈ ਸੀ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦੇ ਕਿ ਉਸ ਵਿਅਕਤੀ ਨੂੰ ਸਰੀਰ ਦੇ ਵਿੱਚ ਪਹਿਲਾਂ ਤਾਂ ਉਹਨੂੰ ਬਹੁਤ ਜ਼ਿਆਦਾ ਗਰਮੀ ਲੱਗਦੀ ਹੈ, ਉਸ ਤੋਂ ਬਾਅਦ ਉਸਨੂੰ ਬਹੁਤ ਤੇਜ਼ ਚੱਕਰ ਆਉਂਦੇ, ਜਿਸ ਦੇ ਕਾਰਨ ਉਹ ਡਿੱਗ ਪੈਂਦਾ ਹੈ। ਇਸ ਦੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਉਸ ਵਿਅਕਤੀ ਦੀ ਜਿਹੜੀ ਹੈ ਮੌਤ ਹੋ ਜਾਂਦੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਮ੍ਰਿਤਕ ਵਿਅਕਤੀ ਦੀ ਮਹਿਲਾ ਦੁਆਰਾ ਦੱਸਿਆ ਜਾ ਰਿਹਾ ਹੈ ਕਿ ਉਸ ਦੀ ਧਰਮ ਪਤਨੀ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਨਾਰੀਅਲ ਪਾਣੀ ਪੀਣ ਦੇ ਨਾਲ ਜਿਹੜੀ ਹੈ ਡੈਥ ਹੋਈ ਹੈ। ਕਾਰਨ ਇਹੀ ਹੈ ਕਿ ਨਾਰੀਅਲ ਪਾਣੀ ਨੂੰ ਜਿਹੜਾ ਉੱਲੀ ਯਾਨੀ ਕਿ ਫੰਗਸ ਜਿਹੜੀ ਹੈ ਲੱਗੀ ਹੋਈ ਸੀਗੀ, ਬਸ ਥੋੜਾ ਜਿਹਾ ਸਾਫ਼ ਕਰਕੇ ਉਸ ਪਾਣੀ ਦੀ ਜਿਹੜੀ ਹੈ ਵਰਤੋਂ ਕੀਤੀ ਗਈ ਹੈ। ਇਸ ਤੋਂ ਬਾਅਦ ਉਸ ਵਿਅਕਤੀ ਯਾਨੀ ਕਿ ਮੇਰੇ ਹਸਬੈਂਡ ਦੀ ਜਿਹੜੀ ਹੈ ਤਬੀਅਤ ਖਰਾਬ ਹੋਣੀ ਸ਼ੁਰੂ ਹੋ ਗਈ। ਉਸ ਤੋਂ ਬਾਅਦ ਉਹਨਾਂ ਨੂੰ ਕਾਫੀ ਮਾਤਰਾ ਦੇ ਵਿੱਚ ਪਸੀਨਾ ਆਉਂਦਾ ਹੈ ਤੇ ਉਹ ਚੱਕਰ ਖਾ ਕੇ ਜਿਹੜੇ ਨੀਚੇ ਡਿੱਗ ਪੈਂਦੇ ਨੇ। ਜਦੋਂ ਤੱਕ ਅਸੀਂ ਉਹਨਾਂ ਨੂੰ ਹਸਪੀਟਲ ਦੇ ਵਿੱਚ ਲਿਜਾਣ ਦੀ ਕੋਸ਼ਿਸ਼ ਕਰਦੇ ਤੇ ਰਾਹ ਦੇ ਵਿੱਚ ਹੀ ਉਹਨਾਂ ਦੀ ਜਿਹੜੀ ਹੈ ਡੈਥ ਹੋ ਜਾਂਦੀ ਹੈ। ਸੋ ਬਿਲਕੁਲ ਗੱਲ ਕਰ ਲਈਏ ਨਾਰੀਅਲ ਪਾਣੀ ਦੀ, ਜੇਕਰ ਤੁਸੀਂ ਨਾਰੀਅਲ ਪਾਣੀ ਦੀ ਵਰਤੋਂ ਕਰ ਰਹੇ ਹੋ ਤਾਂ ਨਾਰੀਅਲ ਪਾਣੀ ਜਿਹੜਾ ਹੈ, ਜੇਕਰ ਗੱਲ ਕਰ ਲਈਏ ਨਾਰੀਅਲ ਪਾਣੀ ਦੀ ਤਾਂ ਬਿਲਕੁਲ ਤੁਹਾਨੂੰ ਦੱਸ ਦਈਏ, ਜੇਕਰ ਤੁਸੀਂ ਨਾਰੀਅਲ ਪਾਣੀ ਦੀ ਵਰਤੋਂ ਕਰ ਰਹੇ ਹੋ ਤਾਂ ਨਾਰੀਅਲ ਪਾਣੀ ਨੂੰ ਫ੍ਰਿਜ ਦੇ ਵਿੱਚ ਜ਼ਰੂਰ ਰੱਖ ਦਿਓ ਤਾਂ ਕਿ ਤੁਹਾਨੂੰ ਵੀ ਕਿਤੇ ਉੱਲੀ ਲੱਗਿਆ ਹੋਇਆ ਜਾਂ ਫਿਰ ਕਿਤੇ ਨਾ ਕਿਤੇ ਗਲਤ ਪਾਣੀ ਪੀ ਕੇ ਤੁਹਾਡੀ ਵੀ ਤਬੀਅਤ ਜਿਹੜੀ ਹੈ ਖਰਾਬ ਨਾ ਹੋ ਜਾਵੇ। ਕਿਸੇ ਵੀ ਪ੍ਰਕਾਰ ਦੀ ਕੋਈ ਵੀ ਲਾਪਰਵਾਹੀ ਜਿਹੜੀ ਹੈ ਨਹੀਂ ਕਰਨੀ ਚਾਹੀਦੀ, ਕਿਉਂਕਿ ਡਾਕਟਰ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿਉਂਕਿ ਨਾਰੀਅਲ ਪਾਣੀ ਦੇ ਵਿੱਚ ਕੁਝ ਇਦਾਂ ਦੇ ਰਸਾਇਣ ਹੁੰਦੇ ਨੇ ਜੋ ਕਿ ਬਾਹਰ ਰੱਖ ਕੇ ਗਰਮੀ ਦੇ ਵਿੱਚੋਂ ਜ਼ਹਿਰੀਲੇ ਪਦਾਰਥ ਜਿਹੜੇ ਨੇ ਪੈਦਾ ਕਰ ਦਿੰਦੇ ਨੇ, ਜੋ ਕਿ ਸਾਡੇ ਸਰੀਰ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ। ਤੁਹਾਨੂੰ ਦੱਸ ਦਈਏ ਕਿ ਇਸ ਦੇ ਤਹਿਤ ਇਹ ਵੀ ਗੱਲ ਆਖੀ ਗਈ ਹੈ ਕਿ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਜਿਹੜੇ ਨੇ ਉਸ ਵਿਅਕਤੀ ਦੇ ਪਾਏ ਗਏ ਨੇ, ਯਾਨੀ ਕਿ ਇਹ ਗੱਲ ਕਿਤੇ ਨਾ ਕਿਤੇ ਬਿਲਕੁਲ ਸੱਚ ਹੁੰਦੀ ਹੋਈ ਦਿਖਾਈ ਦੇ ਰਹੀ ਹੈ ਕਿ ਨਾਰੀਅਲ ਪਾਣੀ ਦੇ ਵਿੱਚ ਕੁਝ ਇਦਾਂ ਦੇ ਪਦਾਰਥ ਹੁੰਦੇ ਆ ਜੋ ਕਿ ਜ਼ਹਿਰੀਲੇ ਦਾ ਰੂਪ ਜਿਹੜਾ ਧਾਰਨ ਕਰ ਲੈਂਦੇ ਨੇ। ਉਹਨਾਂ ਵੱਲੋਂ ਇਹ ਗੱਲ ਆਖੀ ਗਈ ਹੈ ਕਿ ਜਦੋਂ ਉਸ ਵਿਅਕਤੀ ਦੇ ਸਾਰੇ ਟੈਸਟ ਵਗੈਰਾ ਹੋਏ ਨੇ ਤਾਂ ਉਸ ਦੇ ਵਿੱਚ ਵੀ ਇਹੀ ਗੱਲ ਸਾਹਮਣੇ ਆਈ ਹੈ ਕਿ ਸਰੀਰ ਦੇ ਵਿੱਚ ਜ਼ਹਿਰੀਲੇ ਪਦਾਰਥ ਜਿਹੜੇ ਨੇ ਪਾਏ ਗਏ ਨੇ। ਸੋ ਬਿਲਕੁਲ ਜੇਕਰ ਤੁਸੀਂ ਨਾਰੀਅਲ ਪਾਣੀ ਪੀ ਰਹੇ ਹੋ ਤਾਂ ਇਸ ਚੀਜ਼ ਦਾ ਖਾਸ ਤੌਰ ਤੇ ਧਿਆਨ ਰੱਖ ਲਿਓ ਕਿ ਕਿਤੇ ਤੁਸੀਂ ਤਾਂ ਇਹ ਲਾਪਰਵਾਹੀ ਜਿਹੜੀ ਹੈ ਨਹੀਂ ਕਰ ਰਹੇ, ਕਿਉਂਕਿ ਨਾਰੀਅਲ ਪਾਣੀ ਜੇਕਰ ਤੁਸੀਂ ਬਾਜ਼ਾਰੋਂ ਵੀ ਪੀ ਰਹੇ ਹੋ, ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ ਕਿਤੇ ਉਹਨੂੰ ਉੱਲੀ ਯਾਨੀ ਕਿ ਫੰਗਸ ਤਾਂ ਨਹੀਂ ਲੱਗੀ ਹੋਈ ਜਾਂ ਫਿਰ ਪਾਣੀ ਦੇ ਵਿੱਚ ਕੋਈ ਗੰਦੀ ਸਮੈਲ ਤਾਂ ਨਹੀਂ ਆ ਰਹੀ ਹੈ। ਸੋ ਹੋਰ ਇਦਾਂ ਦੀ ਅਪਡੇਟ ਲਈ ਸਾਡੇ ਨਾਲ ਬਣੇ ਰਹੋ ਤੇ ਦੇਖਦੇ ਰਹੋ the city headlines.